ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਫਿਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਔਰ ਇੱਕ ਅਦਬੁੱਤ ਸਟੋਰੀ ਜਿਹੜੀ ਹੈਗੀ ਹੈ ਕਿ ਤੁਹਾਡੇ ਸਾਹਮਣੇ ਇੱਕ ਲੈ ਕੇ ਆਏ ਹਾਂ ਕਿ ਅੰਮ੍ਰਿਤਸਰ ਦੇ ਹੀ ਕਪਲ ਹੈ ਔਰ ਜਿਨ੍ਹਾਂ ਦੀ ਉਮਰ ਦੋਵਾਂ ਦੀ 68 ਹੈ, 68 ਸਾਲ, ਔਰ 68 ਸਾਲ ਦੀ ਉਮਰ ਦੇ ਵਿੱਚ ਆ ਕੇ ਇਹਨਾਂ ਨੇ ਮਿਊਜ਼ਿਕ ਨੂੰ ਇੱਕ ਆਪਣਾ, ਕਹਿੰਦੇ ਨੇ ਕਿ ਇੱਕ ਪੈਸ਼ਨ ਬਣਾ ਲਿਆ। ਔਰ ਪੇਸ਼ੇ ਤੋਂ ਟੀਚਰ ਰਿਟਾਇਰ ਨੇ ਔਰ ਉਹਨਾਂ ਦਾ ਨਾਮ ਹੈ VK Bhatia ਔਰ ਸੁਨੀਤਾ ਭਾਟੀਆ। ਉਹਨਾਂ ਨੇ ਇੱਕ ਆਪਣਾ, ਕਹਿ ਸਕਦੇ ਹਾਂ ਕਿ ਇੱਕ ਸਹਾਰਾ ਜਿਹੜਾ ਹੈਗਾ ਉਹ ਮਿਊਜ਼ਿਕ ਨੂੰ ਬਣਾਇਆ ਵਾ ਔਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਉਹ ਵਾਇਰਲ ਹੋ ਰਹੇ ਨੇ। ਔਰ ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਔਰ ਸਭ ਤੋਂ ਪਹਿਲੇ ਉਹਨਾਂ ਕੋਲ ਪੁੱਛਾਂਗੇ ਉਹਨਾਂ ਦੀ ਜੀਵਨੀ ਦੇ ਬਾਰੇ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਕੀ ਨਾਮ ਤੁਹਾਡਾ ਜੀ?
ਮੈਂ ਪ੍ਰੋਫੈਸਰ VK Bhatia.
ਔਰ ਮੈਮ, ਤੁਹਾਡਾ ਜੀ?
ਸੁਨੀਤਾ ਭਾਟੀਆ।
ਮੈਮ, ਸਰ, ਸਭ ਤੋਂ ਪਹਿਲੇ ਤੇ ਤੁਸੀਂ ਦੱਸੋ ਕਿ ਆਪਣੀ ਜਿਹੜੀ ਲਾਈਫ ਹੈਗੀ ਹੈ, ਉਹਦੀ ਜਰਨੀ ਕਿਸ ਤਰ੍ਹਾਂ ਤੁਸੀਂ ਸਟਾਰਟ ਕੀਤੀ? ਸਭ ਤੋਂ ਪਹਿਲੇ ਆਪਣੇ ਬਾਰੇ ਦੱਸੋ, ਆਪਣੇ ਪਰਿਵਾਰ ਬਾਰੇ ਦੱਸੋ ਜੀ।
ਦੇਖੋ ਜੀ, ਮੈਂ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ। ਛੋਟੇ ਹੁੰਦਿਆਂ ਹੀ ਮੇਰੇ ਕੁਝ ਪ੍ਰੋਬਲਮਸ ਆ ਗਈਆਂ ਸੀ, ਮੇਰੇ ਪੋਲੀਓ ਹੋ ਗਿਆ ਸੀ। ਤਾਂ ਮੈਂ ਕਿਹਾ ਸੀ ਕਿ ਮੈਂ ਪੜ੍ਹਾਂਗਾ, ਪੜ੍ਹਾਂਗਾ ਔਰ ਪੋਸਟ ਗ੍ਰੈਜੂਏਸ਼ਨ ਕੀਤੀ, ਮੈਂ ਪੜ੍ਹਾਉਣਾ ਸ਼ੁਰੂ ਕੀਤਾ। ਤੋ ਇਨ ਦੌਰਾਨ ਮੈਂ ਬੈਂਕ 'ਚ ਵੀ ਜੋਬ ਕੀਤੀ। ਬੈਂਕ ਜੋਬ ਤੋਂ ਬਾਅਦ ਮੈਂ ਫਿਰ ਪੜ੍ਹਾਉਣਾ ਸ਼ੁਰੂ ਕਰਤਾ ਤੇ ਪੜ੍ਹਾਉਣ ਦਾ ਮੇਰਾ ਬੜਾ ਅੱਛਾ ਕੰਮ ਚੱਲਦਾ ਹੈ। ਤੋ ਮੇਰੀ ਇੱਕ ਬੇਟੀ ਹੈ, ਉਹਦੀ ਸ਼ਾਦੀ ਹੋ ਗਈ ਹੈ, ਉਹਦਾ ਹਸਬੈਂਡ ਯੂਨੀਵਰਸਿਟੀ ਹੈ ਔਰ ਉਹ ਆਪ ਉਹ ਖਾਲਸਾ ਪਬਲਿਕ ਸਕੂਲ ਹੈ। ਅਸੀਂ ਦੋਨੋਂ ਜਾਂਦੇ ਹਾਂ, ਮੈਂ ਤੇ ਮੈਮ।
ਕਿੰਨੀ ਏਜ ਹੋ ਗਈ ਤੁਹਾਡੀ?
ਮੇਰੀ ਉਮਰ 68 ਸਾਲ ਔਰ ਇਹਦੀ ਵੀ 68 ਸਾਲ ਹੀ ਹੈ ਸਰ, 2 ਮਹੀਨੇ ਦਾ ਫਰਕ ਹੈ। ਤੋ ਅਸੀਂ ਇਹ ਥੋੜ੍ਹਾ ਜਿਹਾ ਅਸੀਂ ਏਜ ਕਰਕੇ ਕੁਝ ਬਿਮਾਰ ਰਹਿਣ ਲੱਗ ਪਏ ਸੀ, ਕੁਝ ਮੈਂ ਢਿੱਲਾ ਰਹਿਣ ਲੱਗ ਪਿਆ ਸੀ, ਕੁਝ ਇਹ ਬਿਮਾਰ ਰਹਿਣ ਲੱਗ ਪਈ ਸੀ। ਤੋ BP, sugar, ਇਹੋ ਜਿਹੀਆਂ ਮੇਨ ਪ੍ਰੋਬਲਮਸ ਸਾਨੂੰ ਆਉਣੀਆਂ ਸ਼ੁਰੂ ਹੋ ਗਈਆਂ ਸੀ। ਤੋ ਮੈਂ ਇੱਕ ਦਿਨ ਬੜਾ ਉਦਾਸ ਹੋ ਕੇ ਗਿਆ ਕੰਪਨੀ ਬਾਗ। ਉੱਥੇ ਮੈਂ ਬੈਠਾ ਸੀ, ਗਾਣੇ ਮੈਂ ਸੁਣ ਕੇ ਆਨਾ, ਆਪਣੇ ਮਨ ਨੂੰ ਬਹਿਲਾਉਣ ਵਾਸਤੇ ਗਿਆ ਸੀ ਸਿਰਫ। ਉੱਥੇ ਮੈਨੂੰ ਇੱਕ ਰਾਏ ਸਾਹਿਬ ਮਿਲੇ, ਉਹ ਕਹਿੰਦੇ, "ਆਪ ਗਾਣਾ ਗਾਓਗੇ?" ਮੈਂ ਕਿਹਾ, "ਜ਼ਰੂਰ ਗਾਵਾਂਗਾ।" ਉਹਨਾਂ ਮੈਨੂੰ ਗਾਣਾ ਗਵਾਇਆ ਤੇ ਸਾਰੇ ਕਹਿੰਦੇ, "ਤੁਹਾਡੀ ਤਾਂ ਆਵਾਜ਼ ਬਹੁਤ ਵਧੀਆ ਹੈ।"
ਬਹੁਤ ਅੱਛੀ ਆਵਾਜ਼, ਤੁਸੀਂ ਜ਼ਰੂਰ ਗਾਇਆ ਕਰੋ। ਫਿਰ ਮੈਨੂੰ ਹੌਸਲਾ ਮਿਲਿਆ, ਪਿਆਰ ਮਿਲਦਾ ਗਿਆ ਅਤੇ ਮੈਂ ਅੱਗੇ ਵੱਧਦਾ ਗਿਆ। ਅਤੇ ਉਹ ਇੰਨਾ ਹੈ ਕਿ ਹੁਣ ਮੈਂ ਆਪਣਾ YouTube channel ਵੀ ਖੋਲ੍ਹਤਾ ਅਤੇ ਉਹ ਇਸ ਵੇਲੇ ਮੇਰੇ ਕੋਈ ਘੱਟੋ ਘੱਟ 34-35 ਹਜ਼ਾਰ ਮੇਰੇ ਫੋਲੋਵਰ ਨੇ YouTube 'ਤੇ, ਫੇਸਬੁੱਕ 'ਤੇ ਸਾਰੇ ਮਿਲਾ ਕੇ 60-70 ਹਜ਼ਾਰ ਮੇਰੇ ਫੋਲੋਵਰਸ ਨੇ ਅਤੇ ਬੜਾ ਪਿਆਰ ਮਿਲਦਾ, ਹਰ ਕੋਈ ਪਿਆਰ ਕਰਦਾ ਹੈ। ਅੰਮ੍ਰਿਤਸਰ 'ਚ ਮੇਰਾ ਖਿਆਲ ਘੱਟੋ ਘੱਟ 10 ਕੁ ਗਰੁੱਪ ਚੱਲਦੇ ਨੇ, ਉਹ ਦਸੇ ਗਰੁੱਪ ਦੇ ਵਿੱਚ ਮੈਨੂੰ ਪਿਆਰ ਮਿਲਦਾ। ਨਹੀਂ ਤਾਂ ਲੋਕੀ ਹੁੰਦੇ ਇੱਕ ਗਰੁੱਪ 'ਚ ਜਾਂਦੇ ਜਾਂ ਦੂਸਰੇ 'ਚ ਜਾਂਦੇ, ਕਿਤੋਂ ਪਿਆਰ ਨਹੀਂ ਮਿਲਦਾ, ਲੇਕਿਨ ਮੈਨੂੰ ਹਰ ਗਰੁੱਪ ਦੇ ਵਿੱਚੋਂ ਪਿਆਰ ਮਿਲ ਰਿਹਾ ਔਰ ਕੋਈ ਮੈਨੂੰ ਭਰਾ ਬਣਾ ਰਿਹਾ, ਕੋਈ ਮੈਨੂੰ ਫਾਦਰ ਬਣਾ ਰਿਹਾ, ਕੋਈ ਮੈਨੂੰ ਬ੍ਰਦਰ ਬਣਾ ਰਿਹਾ ਔਰ ਬਹੁਤ ਪਿਆਰ ਮਿਲ ਰਿਹਾ।
ਇੱਕ ਭਾਟੀਆ ਸਾਹਿਬ, ਸਭ ਤੋਂ ਪਹਿਲੇ ਦੱਸੋ ਕਿ ਮਨ ਕਿਉਂ ਭਰ ਆਇਆ ਅੱਜ?
ਮਨ ਇਸ ਕਰਕੇ ਭਰ ਰਿਹਾ ਕਿਉਂਕਿ ਮੈਂਨੇ ਬੜੀਆਂ ਪ੍ਰੋਬਲਮਸ ਦੇਖੀਆਂ ਲਾਈਫ 'ਚ, ਇੰਨੀਆਂ ਪ੍ਰੋਬਲਮ ਦੇਖੀਆਂ ਕਿ ਮੈਂ ਹੁਣ ਜਿਸ ਸਟੇਜ 'ਤੇ ਚੜ੍ਹਨਾ, ਸਟੇਜ 'ਤੇ ਸ਼ੁਰੂ ਕੀਤਾ, ਮੈਂ ਕਦੇ ਸਟੇਜ 'ਤੇ ਚੜ੍ਹਿਆ ਨਹੀਂ ਸੀ। ਮੈਨੂੰ ਸਟੇਜ 'ਤੇ ਚੜ੍ਹਨਾ ਵੀ ਔਖਾ ਹੈ, ਮੈਨੂੰ ਫੜ ਫੜ ਕੇ ਚੜ੍ਹਾ ਦਿੰਦੇ ਸੀ, ਲੇਕਿਨ ਇੰਨੀ ਹਿੰਮਤ ਆਈ ਕਿ ਉਹ ਹੁਣ ਮੈਂ ਸਟੇਜ 'ਤੇ ਵੀ ਆਰਾਮ ਨਾਲ ਚੜ੍ਹ ਜਾਂਦਾ। ਅਤੇ ਦਵਾਈਆਂ ਵੀ ਸਾਡੀਆਂ ਕਾਫੀ ਖਤਮ ਹੋ ਗਈਆਂ ਅਤੇ ਖੁਸ਼ੀ ਮਨਾਈ ਦੀ ਹੁਣ। ਹੁਣ ਤਾਂ ਮਨ ਖੁਸ਼ ਰਹਿੰਦਾ, ਬੜਾ ਪਿਆਰ ਮਿਲਦਾ, ਜਿੱਥੇ ਜਾਓ ਪਿਆਰ ਹੀ ਪਿਆਰ ਮਿਲਦਾ। ਕੋਈ ਕਿਤੋਂ ਫੋਨ ਆ ਜਾਂਦਾ, ਕੋਈ ਅਹਿਮਦਾਬਾਦ ਤੋਂ ਫੋਨ ਆ ਰਿਹਾ, ਤੁਹਾਡੀ ਆਵਾਜ਼ ਬਹੁਤ ਵਧੀਆ, ਕੋਈ ਜਲੰਧਰ ਤੋਂ ਫੋਨ ਆ ਜਾਂਦਾ, ਕੋਈ ਹੁਸ਼ਿਆਰਪੁਰ ਤੋਂ ਆ ਜਾਂਦਾ। ਇੱਥੋਂ ਤਾਂ ਨਹੀਂ ਕਿ ਜੰਮੂ ਦੇ ਬੜੇ ਪ੍ਰਸਿੱਧ ਗਾਇਕ, ਜਿਹੜੇ ਬੜੇ ਪ੍ਰਸਿੱਧ ਗਾਇਕ ਨੇ ਰਵੀ ਰਘੁਵੰਸ਼ੀ, ਉਹ ਮੇਰੇ ਫੋਲੋਵਰ ਨੇ। ਉੱਥੇ ਅਨੂ ਬੇਦੀ ਹੈ, ਉਹ ਮੇਰੇ ਫੋਲੋਵਰ ਨੇ। ਐਕਟਰ ਅਮਨ ਬੱਲ ਮੇਰੀ ਫੋਲੋਵਰ ਹੈ। ਤੋ ਪਿਆਰ ਮਿਲੀ ਜਾ ਰਿਹਾ। ਇੱਥੇ ਇੱਕ ਬੜੇ ਮਸ਼ਹੂਰ SR music ਚਲਾਉਂਦੇ ਨੇ, ਇਹ ਹੁਸ਼ਿਆਰਪੁਰ ਦੇ ਡਾਕਟਰ ਨੇ, ਅਤੇ ਸ਼ੋਭਾ ਮੈਡਮ ਹੈਗੇ ਨੇ ਨਾਗਪੁਰ ਦੇ, ਉਹ ਮੇਰੇ ਫੋਲੋਵਰ ਨੇ ਔਰ ਮੇਰੇ ਗਾਣੇ ਇੰਨੇ ਪਸੰਦ ਕਰਦੇ ਨੇ, ਜਦ ਕਿ ਉਹਨਾਂ ਦੇ ਤਾਂ ਹਜ਼ਾਰਾਂ 'ਚ ਫੋਲੋਵਰਸ ਨੇ ਮੇਰਾ ਖਿਆਲ, ਲੇਕਿਨ ਬਹੁਤ ਪਿਆਰ ਮਿਲਦਾ। ਮੇਰੇ ਗਾਣੇ ਸੁਣ ਕੇ ਹਰ ਗਾਣੇ ਦੀ ਮੈਨੂੰ ਤਾਰੀਫ ਭੇਜਦੇ ਨੇ। ਇੱਥੇ ਰਾਜਕੁਮਾਰ ਮੰਨੀ ਜੀ ਨੇ, ਉਹ ਮੈਨੂੰ ਕਹਿੰਦੇ ਮੈਂ ਤੁਹਾਡੇ ਵਰਗਾ ਗਾਇਕ ਹੀ ਨਹੀਂ ਵੇਖਿਆ, ਜਦ ਕਿ ਮੈਂ ਕੋਈ ਗਾਣਾ ਨਹੀਂ ਗਾਉਂਦਾ, ਮੈਂ ਤਾਂ ਸਿਰਫ ਆਪਣਾ entertain, I am not a professional singer, I sing for my own happiness ਅਤੇ ਜਾਂ ਜੋ ਲੋਕ ਮੈਨੂੰ ਪਿਆਰ ਕਰਦੇ ਨੇ, ਇਸ ਕਰਕੇ ਮੈਂ ਗਾਣਾ। ਹੁਣ ਮੈਂ ਖੁਸ਼ ਹਾਂ, ਕੋਈ ਐਸੀ ਗੱਲ ਨਹੀਂ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਬਿਲਕੁਲ ਖੁਸ਼ ਹਾਂ। ਮੈਡਮ ਵੀ ਫਿੱਟ ਹੈ, ਮੈਂ ਵੀ ਫਿੱਟ ਹਾਂ, ਕਾਫੀ ਅੱਛਾ।
धीरे धीरे बोल कोई सुनना ले, सुनना ले, कोई सुनना ले।
हमको किसी का डर नहीं, कोई जोर जवानी पर नहीं।
धीरे धीरे बोल कोई सुनना
ਭਾਟੀਆ ਸਾਹਿਬ, ਤੁਸੀਂ ਗੱਲ ਕੀਤੀ ਕਿ ਤੁਸੀਂ ਸਟੇਜ ਤੇ ਜਾਂਦੇ ਜੇ ਔਰ ਸਟੇਜ ਦੇ ਉੱਤੇ ਕੋਈ ਤੁਹਾਨੂੰ ਫਾਦਰ ਕਹਿੰਦਾ ਵਾ, ਕੋਈ ਬ੍ਰਦਰ ਕਹਿੰਦਾ ਵਾ, ਹੈ ਨਾ? ਕੀ ਤੁਹਾਨੂੰ ਲੱਗਦਾ ਨਹੀਂ ਕਿ ਕਦੀ ਅੱਜ ਜਦੋਂ ਦਾ ਤੁਸੀਂ ਹੁਣ ਸਟੇਜ ਤੇ ਜਾਣਾ ਸ਼ੁਰੂ ਕੀਤਾ ਕਿ ਕਦੀ ਮਹਿਸੂਸ ਹੋਇਆ ਹੋਵੇ ਕਿ ਸਾਡੀ ਇਕੱਲੀ ਬੇਟੀ ਹੈ?
ਨਹੀਂ, ਮੇਰੇ ਬੜੇ ਬੇਟੇ ਬਣ ਗਏ ਨੇ, ਬੜੀਆਂ ਬੇਟੀਆਂ। ਮੇਰੀ ਬੇਟੀ ਵੀ ਮੇਰੇ ਬੇਟੇ ਸਮਾਨ ਹੈ। ਮੇਰੀ ਬੇਟੀ, ਮੇਰਾ ਸਨ ਇਨ ਲਾ, ਉਹ ਮੇਰਾ ਬੜੀ ਚਿੰਤਾ ਕਰਦੇ ਨੇ ਹਰ ਵੇਲੇ। ਕਮ ਸੇ ਕਮ ਦੋ ਤਿੰਨ ਵਾਰੀ ਫੋਨ ਤੇ ਗੱਲ ਹੋ ਜਾਂਦੀ ਹੈ। ਉਹ ਕਰਦੇ ਹੀ ਕਰਦੇ ਨੇ, ਲੇਕਿਨ ਹੋਰ ਮੇਰੇ ਬੜੇ, ਮੇਰਾ ਸਾਰਾ ਅੰਮ੍ਰਿਤਸਰ ਦੇ ਬੱਚੇ ਮੇਰੇ ਬੇਟੇ ਬਣ ਗਏ ਨੇ। ਇੱਕ ਤਾਂ ਮੇਰਾ ਪੜ੍ਹਾਉਣ ਦਾ ਕੰਮ ਸੀ, ਉਹ ਵੀ ਸਟੂਡੈਂਟਸ ਵੀ ਬੜੇ ਕਰਦੇ ਨੇ, ਲੇਕਿਨ ਹੁਣ ਮੇਰੇ ਸਿੰਗਿੰਗ ਦੇ ਵਿੱਚ ਵੀ ਬੜੇ ਅੱਛੇ, ਇੱਕ ਸੁਨੀਲ ਲੜਕਾ ਹੈ ਮੇਰਾ, ਮੈਨੂੰ ਡੈਡੀ ਕਹਿੰਦਾ ਹੈ। ਇਸ ਤਰ੍ਹਾਂ ਬਹੁਤ ਸਾਰੇ ਲੋਕ ਨੇ ਜਿਹੜਾ ਮੈਨੂੰ ਕੋਈ ਭਾਈ ਕਹਿੰਦਾ ਹੈ, ਕੋਈ ਮੈਨੂੰ ਬੇਟਾ ਕਹਿੰਦਾ ਹੈ, ਕੋਈ ਮੈਨੂੰ ਭਰਾ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ। ਮਤਲਬ ਬਹੁਤ ਲਾਈਫ ਅੱਛੀ ਚੱਲ ਰਹੀ ਹੈ, ਇੰਜੋਏ ਕਰ ਰਹੇ ਹਾਂ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਤੁਸੀਂ ਇਸ ਮਿਊਜ਼ਿਕ ਵੱਲ, ਕਿਉਂਕਿ ਜਿੰਨੀ ਤੁਹਾਡੀ ਏਜ ਹੋ ਗਈ ਹੈ, ਤੁਹਾਡੀ ਔਰ ਮੈਡਮ ਹੁਣਾਂ ਦੀ, ਇਸ ਏਜ ਵਿੱਚ ਆ ਕੇ ਬਹੁਤ ਲੋਕ ਜਿਹੜੇ ਨੇ ਉਹ ਨਾ ਕਹਿ ਸਕਦੇ ਹਾਂ ਕਿ ਹੌਸਲਾ ਵੀ ਛੱਡ ਜਾਂਦੇ ਨੇ, ਲੇਕਿਨ ਮੈਂ ਤੇ ਲਵਲੀ ਕਪਲ ਕਹਾਂਗਾ ਤੁਹਾਨੂੰ ਕਿ ਤੁਸੀਂ ਇਸ ਏਜ ਦੇ ਵਿੱਚ ਵੀ ਜਿਹੜਾ ਹੈਗਾ ਲੋਕਾਂ ਦੇ ਮਨਮੋਹਕ ਚਿਹਰਿਆਂ ਦਾ ਇੱਕ ਖਿੜੇ ਫੁੱਲ ਗੁਲਾਬ ਵਾਂਗੂ ਜਿਹੜਾ ਹੈਗਾ ਉਹ ਤੁਸੀਂ ਬਣੇ ਹੋਏ ਹੋ ਸੋਸ਼ਲ ਮੀਡੀਆ ਤੇ। ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਵੀ?
ਮੈਂ ਕੋਸ਼ਿਸ਼ ਕਰਨਾ ਕਿ ਅਸੀਂ ਦੋਨੋਂ ਇਕੱਠੇ ਬੋਲੀਏ ਔਰ ਇੱਕ ਦੂਜੇ ਵੱਲ ਦੇਖ ਕੇ ਅਸੀਂ ਬੋਲਦੇ ਹਾਂ, ਇੱਕ ਦੂਜੇ ਨੂੰ ਫੀਲਿੰਗ ਲੈ ਕੇ ਬੋਲਦੇ ਹਾਂ, ਤੇ ਉਹਦੇ ਨਾਲ ਪਿਆਰ ਹੋਰ ਵੱਧਦਾ, ਪਿਆਰ ਮਿਲਦਾ ਵੀ ਬਹੁਤ ਏ, ਵੱਧਦਾ ਵੀ ਬਹੁਤ ਏ, ਤੇ ਇੰਜੋਏ ਕਰ ਰਹੇ ਹਾਂ। ਸਾਰੇ ਕਹਿੰਦੇ ਲਵਲੀ ਕਪਲ ਏ, ਇਹ ਬਹੁਤ ਅੱਛਾ ਕਪਲ ਏ। ਈਵਨ ਮੇਰੇ ਤੇ ਇਹ ਮੈਮ ਦੇ ਗਾਣੇ ਦੇ ਉੱਤੇ ਜੱਜ ਸਾਡੇ ਨੱਚਣੇ ਸ਼ੁਰੂ ਹੋ ਜਾਂਦੇ ਨੇ, ਲੇਕਿਨ ਇਹ ਵੇ ਕਿ ਮੇਰਾ ਸੁਰ ਨਹੀਂ ਹੈਗਾ, ਆਵਾਜ਼ ਸਾਡੀ ਨਹੀਂ ਹੈਗੀ, ਅਸੀਂ ਜਸਟ ਇੰਜੋਏ ਕਰਦੇ ਹਾਂ। ਮੈਂ ਬਹੁਤ ਛੋਟਾ ਜਿਹਾ ਆਦਮੀ ਹਾਂ, ਮੈਂ ਬਹੁਤ ਇਸ ਮਾਮਲੇ 'ਚ ਛੋਟਾ, ਕਿਉਂਕਿ ਮੈਂ ਸਿੰਗਿੰਗ ਮੈਨੂੰ ABC ਨਹੀਂ ਆਉਂਦੀ, ਨਾ ਮੈਂ ਮਿਊਜ਼ਿਕ ਸਿੱਖਿਆ, ਨਾ ਮੈਨੂੰ ਪਤਾ ਹੈ, ਲੇਕਿਨ ਮੈਂ ਹਿੰਮਤ ਨਹੀਂ ਛੱਡਦਾ ਔਰ ਜਿਹੜੇ ਕੰਮ ਨੂੰ ਮੈਂ ਸ਼ੁਰੂ ਕਰਦਾ, ਉਹਦੇ ਤੋਂ ਕਦੀ ਪਿੱਛੇ ਨਹੀਂ ਹਟਿਆ ਔਰ ਮੇਰੀ ਮਿਹਨਤ ਕਦੀ ਨਾ ਕਦੀ ਰੰਗ ਜ਼ਰੂਰ ਲੈ ਆਉਂਦੀ ਹੈ।
ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਸ ਉਮਰ ਦੇ ਵਿੱਚ ਤੁਸੀਂ ਸ਼ੁਰੂ ਕੀਤਾ, ਕਦੀ ਮੈਡਮ ਵੱਲੋਂ ਕੋਈ ਹਿਚਕਚਾਹਟ ਨਹੀਂ ਹੋਈ ਕਿ ਮੈਡਮ ਕਹਿੰਦੇ ਹੋਣੇ ਕਿ ਇਸ ਉਮਰ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ, ਕਿ ਜਾਂ ਉਹਨਾਂ ਦਾ ਸਾਥ ਰਿਹਾ?
ਨਹੀਂ, ਮੈਡਮ ਮੈਨੂੰ ਹਮੇਸ਼ਾ ਹੀ ਸਪੋਰਟ ਕਰਦੀ, ਹਮੇਸ਼ਾ ਹੀ ਸਪੋਰਟ ਕਰਦੀ। ਜੋ ਮੈਂ ਕਹਿੰਦਾ, ਕਹਿੰਦੀ ਜੋ ਅੱਛਾ ਲੱਗਦਾ ਉਹ ਕਰੋ। ਸਗੋਂ ਉਹ ਆਪ ਨਾਲ ਬੋਲਣਾ ਸ਼ੁਰੂ ਹੋ ਗਈ ਹੈ। ਤੇ ਉਹ ਮੈਨੂੰ ਤਾਂ ਲਗਭਗ ਸਾਲ ਹੋ ਚੱਲਾ ਬੋਲਦਿਆਂ, ਲੇਕਿਨ ਉਹਨੂੰ 3-4 ਮਹੀਨੇ ਹੋਏ ਨੇ, ਲੇਕਿਨ ਉਹ ਵੀ ਹੁਣ ਬੋਲਣਾ ਸ਼ੁਰੂ ਹੋ ਗਈ ਹੈ। ਉਹ ਮੇਰੇ ਨਾਲ ਵੀ ਅੱਛੀ ਗਾਇਕ ਹੈ ਉਹ। ਹਾਂਜੀ।
ਔਰ ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਬਹੁਤ 10,000 ਦੀ ਜਿਹੜੀ ਦਵਾਈ ਤੁਹਾਡੀ ਆਂਦੀ ਸੀ, ਉਹ 1000 ਦੀ ਹੋ ਗਈ, ਉਹ ਕਿਸ ਕਾਰਨ ਹੋ ਗਈ ਹੈ ਜੀ?
1000 ਕੀ, ਈਵਨ 500-700 ਰੁਪਏ ਦੀ ਰਹਿ ਗਈ ਹੈ ਸਾਰੀ ਦਵਾਈ, ਕਿਉਂਕਿ ਮੈਂ ਨਾ ਬੜਾ ਉਦਾਸ ਸੀ। ਰੋਜ਼ ਡਾਕਟਰ ਨੂੰ ਇਹ ਟੈਸਟ ਕਰਾਓ, ਇਹ ਦੇਖੋ BP ਵੱਧਦਾ, ਇਹ ਗੋਲੀ ਖਾ ਲਓ, ਨੀਂਦ ਨਹੀਂ ਆਉਂਦੀ, ਇਹ ਗੋਲੀ ਖਾ ਲਓ, ਫਲਾਣੀ ਗੋਲੀ ਖਾ ਲਓ, ਇਹ ਗੋਲੀ ਖਾ ਲਓ। ਮੈਂ ਨਾ ਇਤਨੀਆਂ ਇਤਨੀਆਂ ਦਵਾਈਆਂ ਦੇ ਉੱਤੇ ਅੱਕ ਗਿਆ ਸੀ ਕਿ ਮੈਂ ਥੱਕ ਹਾਰ ਕੇ ਕੰਪਨੀ ਬਾਗ ਗਿਆ ਸੀ ਸਿਰਫ ਮਿਊਜ਼ਿਕ ਸੁਣਨ ਵਾਸਤੇ। ਮਿਊਜ਼ਿਕ ਨੇ ਮੈਨੂੰ ਐਸਾ ਰਾਹ ਪਾਇਆ, ਇਹਨੂੰ ਐਸਾ ਰਾਹ ਪਾਇਆ ਕਿ ਲਗਭਗ ਸਾਰੀਆਂ ਦਵਾਈਆਂ ਹੀ ਖਤਮ ਹੋ ਗਈਆਂ। ਮਿਊਜ਼ਿਕ 'ਚ ਇੰਨੀ ਤਾਕਤ ਹੈ, ਕਹਿੰਦੇ ਨੇ ਕਿ ਪੌਦੇ ਵੀ ਖਿਲਣਾ ਸ਼ੁਰੂ ਹੋ ਜਾਂਦੇ ਨੇ। ਤੇ ਪਰਮਾਤਮਾ ਨੇ ਮਿਹਰ ਕੀਤੀ ਹੈ, ਪਿਆਰ ਮਿਲ ਰਿਹਾ, ਰੱਜ ਕੇ ਮਿਲ ਰਿਹਾ, YouTube ਤੇ ਮਿਲ ਰਿਹਾ ਤੇ ਫੇਸਬੁੱਕ ਤੇ ਮਿਲ ਰਿਹਾ, ਇੰਸਟਾਗ੍ਰਾਮ ਤੇ ਮਿਲ ਰਿਹਾ। ਬਹੁਤ ਵੱਡੇ ਵੱਡੇ ਸਿੰਗਰਸ ਮੇਰੇ ਫੈਨਸ ਨੇ, ਜਦ ਕਿ ਮੈਂ ਕੁਛ ਵੀ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ।
ਭਾਟੀਆ ਸਾਹਿਬ, ਕੋਈ ਤੁਸੀਂ ਚਲੋ ਦੋਨੋਂ ਗਾਉਂਦੇ ਜੇ, ਮੈਂ ਚਾਹਾਂਗਾ ਕਿ ਪਹਿਲੇ ਤੁਸੀਂ ਕੋਈ ਦਰਸ਼ਕਾਂ ਨੂੰ, ਕਿਉਂਕਿ ਦਰਸ਼ਕ ਜਿਹੜੇ ਤੁਹਾਡੇ ਫੈਨ ਨੇ, ਤੁਹਾਨੂੰ ਫੋਲੋ ਕਰਦੇ ਨੇ, ਕਿ ਉਹ ਇਸੇ ਕਰਕੇ ਕਰਦੇ ਨੇ ਕਿ ਤੁਸੀਂ ਗਾਉਂਦੇ ਜੇ, ਲੇਕਿਨ ਤੁਸੀਂ ਹਰ ਗੱਲ ਨਾਲ ਕਹਿ ਰਹੇ ਕਿ ਅਸੀਂ ਕੋਈ ਸਿੰਗਰ ਨਹੀਂ ਆ, ਸਾਡੀ ਕੋਈ ਆਵਾਜ਼ ਨਹੀਂ ਹੈ, ਲੇਕਿਨ ਫਿਰ ਵੀ ਜਿਹੜੇ ਹੈਗੇ ਨੇ ਉਹ ਤੁਹਾਨੂੰ ਫੋਲੋ ਕਰਦੇ ਨੇ। ਇੱਕ ਤੁਹਾਡਾ ਪਿਆਰ ਵੀ ਹੈ ਜਿਸ ਕਰਕੇ ਉਹ ਤੁਹਾਡੇ ਨਾਲ ਜੁੜੇ ਹੋਏ ਨੇ। ਮੈਂ ਚਾਹਾਂਗਾ ਕਿ ਇੱਕ ਕੋਈ ਆਪਣੇ ਦਰਸ਼ਕਾਂ ਨੂੰ ਕੋਈ ਵਧੀਆ ਜਿਹਾ ਇੱਕ ਗੀਤ ਗਾ ਕੇ ਵੀ ਸੁਣਾਓ ਜੀ।
ਦੇਖੋ, ਗਾਣੇ ਦੀਆਂ ਲਾਈਨਾਂ ਤੇ ਮੈਨੂੰ ਨਹੀਂ ਆਉਂਦੀ, ਮੈਂ ਇੱਕ ਅੱਧੀ ਲਾਈਨ ਬੋਲ ਦਿੰਦਾ। हाँ जी। मेरे दिल में आज क्या है, तू कहे तो मैं बता दूं, तेरी जुल्फ फिर संवारूं, तेरी मांग फिर सजा दूं।
Okay, very good. ਔਰ ਬਹੁਤ ਵਧੀਆ ਤੁਸੀਂ ਗਾਇਆ ਵਾ, ਕਿਉਂਕਿ ਕਹਿੰਦੇ ਕਿ ਜਿਹੜਾ ਸੰਗੀਤ ਹੈ ਉਹ ਗਾਣਾ ਸੌਖਾ ਨਹੀਂ ਹੈ, ਲੇਕਿਨ ਜਿੰਨਾ ਵੀ ਤੁਸੀਂ ਗਾ ਰਹੇ ਜੇ, ਹੈ ਨਾ, ਆਪਣਾ ਵੀ ਇੰਟਰਟੇਨ ਕਰ ਰਹੇ ਜੇ, ਲੋਕਾਂ ਨੂੰ ਵੀ ਕਰ ਰਹੇ ਜੇ, ਔਰ ਬੜੀ ਵਧੀਆ ਗੱਲ ਹੈ। ਔਰ ਸਾਡੇ ਨਾਲ ਸੁਨੀਤਾ ਭਾਟੀਆ ਜੀ ਵੀ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਇਸ ਬਾਰੇ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੋ ਸਰ ਕਹਿ ਰਹੇ ਨੇ?
ਜੋ ਇਹਨਾਂ ਨੇ ਕਿਹਾ, ਬਿਲਕੁਲ ਠੀਕ ਕਿਹਾ। ਅਸੀਂ ਵਾਕਈ ਆਪਣੀ ਜ਼ਿੰਦਗੀ 'ਚ ਦੋਨੋਂ ਡਿਪਰੈਸ ਹੋਣ ਲੱਗੇ ਸੀ ਹੁਣ ਇੱਕ ਤਰ੍ਹਾਂ ਦਾ, ਆਪਣੀ ਫਿਜ਼ੀਕਲ ਪ੍ਰੋਬਲਮਸ ਕਰਕੇ ਜਾਂ ਜਿਸ ਤਰ੍ਹਾਂ ਮਰਜ਼ੀ ਸਮਝ ਲਓ, ਇਕੱਲੇ ਰਹਿ ਗਏ ਸੀ, ਫਿਜ਼ੀਕਲ ਪ੍ਰੋਬਲਮ ਸੀ। ਜਦੋਂ ਇਹਨਾਂ ਨੇ ਅੱਗੇ ਵਧੇ ਗਾਣ ਵਿੱਚ, ਘਰ ਆ ਕੇ ਇਹਨਾਂ ਨੇ ਮੇਰੇ ਸਾਹਮਣੇ ਗਾਣਾ ਕਰਨਾ, ਰਿਕਾਰਡ ਕਰਨਾ, ਮੇਰੇ 'ਚ ਵੀ ਉਹ ਸ਼ੌਂਕ ਜਾਗਣਾ ਸ਼ੁਰੂ ਹੋ ਗਿਆ। ਮੈਂ ਕਿਹਾ, ਅਸੀਂ ਦੋਨੋਂ ਕਿਉਂ ਨਾ ਇਕੱਠੇ ਜਾਇਆ ਕਰੀਏ, ਇਕੱਠੇ ਗਾਇਆ ਕਰੀਏ। ਫਿਰ ਅਸੀਂ ਇਕੱਠੇ ਜਾਣਾ ਸ਼ੁਰੂ ਕੀਤਾ, ਮਿਊਜ਼ੀਕਲ ਸ਼ੋਅ 'ਚ ਬੜਾ ਪਸੰਦ ਕੀਤਾ ਗਿਆ। ਉਹਦੇ ਨਾਲ ਮੇਰੀ ਹਿੰਮਤ ਹੋਰ ਵੱਧਦੀ ਗਈ, ਅਸੀਂ ਦੋਨੋਂ ਗਾਣਾ ਸ਼ੁਰੂ ਹੋ ਗਏ। ਹੁਣ 3-4 ਮਹੀਨੇ ਤੋਂ ਅਸੀਂ ਇਕੱਠੇ ਹੀ ਕਰਨੇ ਆਂ। ਇਹ ਕਹਿੰਦੇ ਸੀ, ਮੈਂ ਕਿਸੇ ਨਾਲ ਡਿਊਟ ਨਹੀਂ ਗਾਣਾ। ਮੈਂ ਕਿਹਾ, ਠੀਕ ਹੈ, ਮੈਂ ਜਾਵਾਂਗੀ ਤੁਹਾਡੇ ਨਾਲ। ਮੈਨੂੰ ਜਿਸ ਤਰ੍ਹਾਂ ਦਾ ਆਂਦਾ ਸੀ, ਮੈਂ ਗਾਣਾ ਸ਼ੁਰੂ ਕਰ ਦਿੱਤਾ। ਬੜਾ ਅੱਛਾ ਲੱਗਿਆ ਸਾਨੂੰ ਦੋਨਾਂ ਨੂੰ। ਬਸ ਖੁਸ਼ੀ ਖੁਸ਼ੀ ਹੁਣ ਆਪਣੀ ਜ਼ਿੰਦਗੀ ਬਿਤਾ ਰਹੇ ਹਾਂ ਅਸੀਂ ਮਿਊਜ਼ਿਕ ਦੇ ਸਹਾਰੇ। ਬੈਠੇ ਹੋਈਦਾ, ਰਿਆਜ਼ ਕਰੀਦਾ, ਕੋਈ ਗਾਣਾ, ਇਹ ਗਾਣਾ ਜੀ ਪ੍ਰੈਕਟਿਸ ਕਰ ਲਓ, ਨਹੀਂ ਤੇ ਫਜ਼ੂਲ ਦੀਆਂ ਗੱਲਾਂ ਸੋਚਦੇ ਰਹੋ, ਕੋਈ ਆਰਗੂਮੈਂਟਸ ਕਰਦੇ ਰਹੋ। ਉਹਨਾਂ ਸਭ ਤੋਂ ਦੂਰ ਹੋ ਕੇ ਅਸੀਂ ਮਿਊਜ਼ਿਕ ਨਾਲ ਜੁੜ ਗਏ ਹਾਂ, ਬਹੁਤ ਖੁਸ਼ ਹਾਂ।
ਮੈਮ, ਤੁਸੀਂ ਮਿਊਜ਼ਿਕ ਨਾਲ ਜੁੜ ਗਏ ਜੇ ਔਰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਵੀ ਕਰ ਰਹੇ ਜੇ, ਲੇਕਿਨ ਜੋ ਸਰ ਨੇ ਦੱਸਿਆ ਕਿ ਮਤਲਬ ਕਾਫੀ ਜ਼ਿਆਦਾ ਪ੍ਰੋਬਲਮ ਸੀ ਤੁਹਾਡੇ ਵੀ, ਔਰ ਉਸ ਬਾਰੇ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ ਕਿ ਉਹ ਕਿਸ ਤਰ੍ਹਾਂ ਠੀਕ ਹੋ ਗਈਆਂ।
ਬਸ ਹਰ ਟਾਈਮ ਮੈਨੂੰ ਇਹੀ ਹੁੰਦਾ ਸੀ ਕਿ ਮੈਡੀਸਨਸ, ਇਹ ਪ੍ਰੋਬਲਮ ਹੈ, ਮੇਰੀ ਸ਼ੂਗਰ ਹਾਈ ਹੋ ਗਈ ਹੈ, ਮੇਰਾ BP ਹੈ। ਔਰ ਹੁੰਦਾ ਵੀ ਸੀ, ਕਦੀ ਡਿਪਰੈਸ ਹੋ ਜਾਣਾ, ਕਦੀ ਉੱਠਣ ਦੇ ਦਿਲ ਨਹੀਂ ਕਰਨਾ, ਵੀਕਨੈਸ, ਯੇ ਵੋ। ਜਦੋਂ ਗਾਣਾ ਸ਼ੁਰੂ ਕੀਤਾ, ਰਾਤੀ ਨੀਂਦ ਦੀ ਗੋਲੀ ਬੰਦ ਹੋ ਗਈ, ਸ਼ੂਗਰ ਦੀ ਗੋਲੀ ਬੰਦ ਹੋ ਗਈ, BP ਦੀ ਗੋਲੀ ਬੰਦ ਹੋ ਗਈ। ਪਤਾ ਹੀ ਨਹੀਂ ਚੱਲਦਾ ਸੀ। ਗਾ ਕੇ, ਰਿਆਜ਼ ਕਰਕੇ ਗਾ ਕੇ ਸੌਣਾ ਸੀ, ਨੀਂਦ ਆ ਜਾਣੀ ਹੈ ਬੜੀ ਅੱਛੀ। ਸਵੇਰੇ ਬੜੇ ਅੱਛੀ ਤਰ੍ਹਾਂ ਉੱਠਣਾ, ਫਰੈਸ਼ ਉੱਠਣਾ। ਗਾਰਡਨ ਜਾਣਾ ਸ਼ੁਰੂ ਹੋ ਗਈ, ਹੋਰ ਸ਼ੌਂਕ ਪੈਦਾ ਹੋ ਗਏ। ਸਭ ਕੁਛ ਮਿਊਜ਼ਿਕ ਦੀ ਬਦੌਲਤ ਹੋਇਆ, ਸਭ
ਇੱਕ ਅਸੀਂ ਸਰ ਨਾਲ ਗੱਲ ਕਰ ਰਹੇ ਸੀ ਔਰ ਥੋੜ੍ਹਾ ਜਿਹਾ ਮਨ ਭਰ ਆਇਆ ਸੀ ਇਹਨਾਂ ਦਾ ਕਿ ਬਚਪਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ। ਜਦੋਂ ਤੁਹਾਡੀ ਸ਼ਾਦੀ ਵੀ ਹੋਈ ਹੈ, ਕਦੀ ਇਸ ਤਰ੍ਹਾਂ ਦੀ ਕੋਈ ਮਨ ਦੇ ਵਿੱਚ ਕਦੀ ਗੱਲ ਆਈ ਹੋਵੇ ਕਿ ਮਤਲਬ ਜੋ ਕੁਛ ਪਰਮਾਤਮਾ ਨੇ ਦਿੱਤਾ, ਆਪਾਂ ਨੂੰ ਉਹਦੇ ਵਿੱਚ ਹੀ ਸਬਰ ਹੈ?
ਮੇਰੇ ਮਨ 'ਚ ਨਹੀਂ ਸੀ ਆਉਂਦਾ। ਮੈਨੂੰ ਇਹ ਸੀ ਕਿ ਜੋ ਹੋਇਆ ਠੀਕ ਹੈ, ਬਹੁਤ ਹੈ। ਲੇਕਿਨ ਇਹ ਬਹੁਤ ਫੀਲ ਕਰਦੇ ਸੀ ਕਿ ਮੇਰੀ ਲੱਤ ਦੀ ਐਵੇਂ ਪ੍ਰੋਬਲਮ ਹੈ, ਮੈਂ ਤੇਰੇ ਨਾਲ ਚੱਲਣਾ ਨਹੀਂ, ਮੈਂ ਚੱਲ ਨਹੀਂ ਸਕਦਾ, ਮੈਂ ਠੀਕ ਨਹੀਂ ਲੱਗਦਾ। ਬਹੁਤ ਜ਼ਿਆਦਾ ਇਹ ਹਰ ਟਾਈਮ 'ਤੇ ਉਦਾਸ ਰਹਿੰਦੇ ਸੀ। ਐਸੇ ਕਰਕੇ ਇਹਨਾਂ ਦਾ ਅੱਜ ਮਨ ਭਰ ਆਇਆ। ਲੇਕਿਨ ਮੈਂ ਇਹਨਾਂ ਨੂੰ ਹੌਲੀ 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 ਇਸ ਰਸਤੇ 'ਤੇ ਲਿਆਂਦਾ ਵੀ ਕੋਈ ਪ੍ਰੋਬਲਮ ਨਹੀਂ। ਜੇ ਮੇਰੇ ਇਸ ਤਰ੍ਹਾਂ ਕਦੀ ਹੋ ਜਾਏ, ਕਦੀ ਐਕਸੀਡੈਂਟ ਹੋ ਜਾਂਦਾ, ਕਦੀ ਕੁਛ ਹੋ ਜਾਂਦਾ, ਫਿਰ ਹੌਲੀ ਹੌਲੀ ਇਹਨਾਂ ਨੂੰ ਮੈਂ ਇਸ ਰਸਤੇ 'ਤੇ ਲਿਆਂਦਾ ਕਿ ਇਹ ਮਾਮੂਲੀ ਗੱਲ ਹੈ, ਕੋਈ ਗੱਲ ਨਹੀਂ ਹੈ। ਫਿਰ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਗਏ। ਲੇਕਿਨ ਤੁਸੀਂ ਅੱਜ ਪੁੱਛਿਆ ਤੇ ਇਹਨਾਂ ਨੂੰ ਪੁਰਾਣੀ ਯਾਦ ਆ ਗਈ ਔਰ ਇਹਨਾਂ ਦਾ ਮਨ ਭਰ ਗਿਆ। ਬਸ ਇਹ।
ਸਾਡੀ ਜਿਹੜੀ ਇੰਟਰਵਿਊ ਹੈ, ਬਹੁਤ ਸਾਰੇ ਤੁਹਾਡੇ ਵਰਗੇ ਕਪਲ ਵੀ ਵੇਖਦੇ ਹੋਣਗੇ ਜਾਂ ਵੇਖਣਗੇ ਵੀ, ਔਰ ਕੀ ਇੱਕ ਮੈਸੇਜ ਖਾਸ ਕਰਕੇ ਮੈਮ ਤੁਸੀਂ ਦੇਣਾ ਚਾਹੁੰਦੇ ਜੇ ਕਿ ਕਹਿੰਦੇ ਨੇ ਕਿ ਇੱਕ ਲਾਈਫ ਪਾਰਟਨਰ ਤੋਂ ਉੱਤੇ ਕੁਛ ਨਹੀਂ ਹੁੰਦਾ?
ਮੈਂ ਇਹੀ ਸਭ ਨੂੰ ਕਹਿਣਾ ਚਾਹਾਂਗੀ ਕਿ ਜ਼ਿੰਦਗੀ 'ਚ ਕਦੀ ਵੀ ਜੇ ਕਹੋ ਮੁਕੰਮਲ ਜਹਾਨ ਨਹੀਂ ਮਿਲਦਾ। ਹਰ ਇੱਕ ਦੀ ਲਾਈਫ 'ਚ ਕੋਈ ਨਾ ਕੋਈ ਕਮੀ ਦੋਨੋਂ ਸਾਈਡ ਤੋਂ ਰਹਿੰਦੀ ਹੈ, ਹਸਬੈਂਡ ਨੂੰ ਵਾਈਫ ਵੱਲੋਂ, ਵਾਈਫ ਨੂੰ ਹਸਬੈਂਡ ਵੱਲੋਂ। ਲੇਕਿਨ ਉਹਨੂੰ ਕਮੀ ਲੈ ਕੇ ਨਾ ਚੱਲੋ। ਇਹ ਸੋਚੋ ਕਿ ਜੋ ਭਗਵਾਨ ਨੇ ਦਿੱਤਾ, ਸਾਨੂੰ ਬਹੁਤ ਅੱਛਾ ਦਿੱਤਾ, ਤੇ ਤੁਹਾਨੂੰ ਕਦੀ ਵੀ ਤੁਸੀਂ ਉਦਾਸ ਨਹੀਂ ਹੋਵੋਗੇ ਔਰ ਭਗਵਾਨ ਵੀ ਖੁਸ਼ ਹੋ ਕੇ ਤੁਹਾਨੂੰ ਹੋਰ ਖੁਸ਼ੀਆਂ ਦੇਵੇਗਾ। ਇਸ ਕਰਕੇ ਮੈਂ ਇਹੀ ਸਭ ਨੂੰ ਕਹਾਂਗੀ, ਜੋ ਮਿਲਦਾ ਉਹ ਰੱਬ ਦਾ ਸ਼ੁਕਰਾਨਾ ਕਰਕੇ ਖੁਸ਼ੀ ਖੁਸ਼ੀ ਉਹਨੂੰ ਸਵੀਕਾਰ ਕਰੋ, ਉਹਦੇ ਨਾਲ ਚੱਲੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ।
ਮੈਮ, ਸਰ ਨੇ ਗਾਣਾ ਗਾਇਆ ਸੀ ਕਿ "मेरे दिल में आज क्या है, तू कहे तो मैं बता दूँ।" ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਮੈਂ ਗਾਣੇ ਦੇ ਜ਼ਰੀਏ ਤੇ ਕੁਛ ਨਹੀਂ ਕਹਿ ਸਕਦੀ। ਮੈਂ ਵੈਸੇ ਆਪਣੀਆਂ ਫੀਲਿੰਗਸ ਦੱਸ ਸਕਦੀ ਹਾਂ ਕਿ ਇਹਨਾਂ ਨੇ ਜੋ ਕਿਹਾ ਬਿਲਕੁਲ ਠੀਕ ਕਿਹਾ। ਇਹ ਫੀਲ ਵੀ ਮੇਰੇ ਲਈ ਇੰਝ ਹੀ ਕਰਦੇ ਆ। ਇਹ ਨਹੀਂ ਕਿ ਸਿਰਫ ਇਹਨਾਂ ਨੇ ਗਾ ਕੇ ਹੀ ਕਿਹਾ, ਇਹ ਵਾਕਈ ਮੇਰੇ ਲਈ ਇੰਝ ਹੀ ਫੀਲ ਕਰਦੇ ਆ ਔਰ ਮੈਂ ਵੀ ਇਹਨਾਂ ਲਈ ਇਹੀ ਫੀਲ ਕਰਦੀ ਹਾਂ ਔਰ ਭਗਵਾਨ ਅੱਗੇ ਦੁਆ ਕਰਦੀ ਹਾਂ ਕਿ ਜਿੰਨੀਆਂ ਇਹਨਾਂ ਦੀ ਲਾਈਫ 'ਚ ਅੱਜ ਤੱਕ ਕਮੀਆਂ ਰਹੀਆਂ, ਜਿੰਨੀਆਂ ਪਰੇਸ਼ਾਨੀਆਂ ਰਹੀਆਂ, ਉਹ ਸਭ ਦੂਰ ਕਰਕੇ ਇਹਨਾਂ ਨੂੰ ਹੁਣ ਖੁਸ਼ੀਆਂ ਹੀ ਖੁਸ਼ੀਆਂ ਦਿਓ। ਗਾ ਕੇ ਨਹੀਂ, ਮੈਂ ਵੈਸੇ ਆਪਣੇ ਦਿਲੀ ਇਹਨਾਂ ਦੀਆਂ ਫੀਲਿੰਗਸ ਇਹਨਾਂ ਲਈ ਇਹ ਜ਼ਾਹਿਰ ਕਰਦੀ ਹਾਂ।
ਲੇਕਿਨ ਉਹਨਾਂ ਦੇ ਮਨ ਦੀ ਖਵਾਹਿਸ਼ ਹੈ ਕਿ ਤੁਸੀਂ ਦੋ ਲਾਈਨਾਂ ਗਾ ਕੇ ਹੀ, ਹੁਣ ਤੇ ਗੱਲ ਪ੍ਰਪੋਜ਼ ਤੇ ਵੀ ਲੱਗਦਾ ਮੈਨੂੰ ਆ ਗਈ ਹੈ। ਉਹ ਕਹਿੰਦੇ ਕਿ तेरे दिल में आज क्या है, तू कहे तो मैं बता दूं। ਤੁਸੀਂ ਵੀ ਕੁਝ ਦੱਸ ਦਿਓ।
ਗਾ ਕੇ। ਦੇਖੋ, ਮੈਨੂੰ ਇਸ ਟਾਈਮ, ਇਸ ਮੌਕੇ ਤੇ ਤਾਂ ਕੋਈ ਗਾਣਾ ਯਾਦ ਆ ਨਹੀਂ ਰਿਹਾ। ਤੇ ਮੈਂ ਵੈਸੇ ਇਹਨਾਂ ਦੇ ਉੱਪਰ ਚਲੋ ਗਾਣਾ ਬੋਲ ਦਿੰਦੀ ਹਾਂ ਕੋਈ। मेरे महबूब में क्या नहीं, क्या नहीं, मेरे महबूब में क्या नहीं, भोली सूरत अदा नाज़नीं, नाज़नीं, मेरे महबूब में क्या नहीं, वो तो लाखों में है एक हसीं, भोली सूरत अदा नाज़नीं, नाज़नीं, मेरे महबूब में क्या नहीं, क्या नहीं।
ਵਾਹ ਜੀ ਵਾਹ, ਵਾਹ, ਬਹੁਤ ਅੱਛੇ, ਬਹੁਤ ਅੱਛੇ। ਕੁਛ ਜਵਾਬ ਦੇਣਾ ਚਾਹੋਗੇ?
ਹੁਣ ਜਵਾਬ ਦੇਣ ਦੀ ਹਿੰਮਤ ਨਹੀਂ ਰਹੀ।
इन्होंने तो गा दिया ना, चलो पहले।
मैं शायर तो नहीं मगर ऐ हसीं, जब से देखा मैंने तुझको, मुझको शायरी आ गई।
मैं शायर तो नहीं मगर
ਮੈਨੂੰ ਲੱਗ ਰਿਹਾ ਕਿ ਆਪਾਂ ਅੰਤਾਕਸ਼ਰੀ ਖੇਡ ਰਹੇ ਹਾਂ ਅੱਜ। ਔਰ ਬਹੁਤ ਵਧੀਆ, ਔਰ ਸਾਡੀਆਂ ਬਲੈਸਿੰਗ ਹੈ ਜੀ ਕਿ ਇਸ ਲਵਲੀ ਕਪਲ ਵਾਸਤੇ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ ਔਰ ਇਸ ਤਰ੍ਹਾਂ ਹੀ ਗਾਉਂਦੇ ਰਹੋ, ਕਿਉਂਕਿ ਵਾਕਈ ਸੰਗੀਤ ਜਿਹੜਾ ਹੈਗਾ ਵਾ ਹਮੇਸ਼ਾ ਜੋੜਦਾ ਵਾ, ਤੋੜਦਾ ਨਹੀਂ ਹੈ। ਔਰ ਸਰ, ਤੁਸੀਂ ਇਹ ਜਿਹੜਾ ਸੋਸ਼ਲ ਮੀਡੀਆ ਨੂੰ ਕਿੰਨਾ ਕੁ ਇੱਕ ਆਪਣੇ ਵਾਸਤੇ, ਇੱਕ ਬੈਨੀਫਿਟ ਵਾਸਤੇ ਇਹਨੂੰ ਸਮਝਦੇ ਜੇ ਕਿ ਇੱਕ ਸੋਸ਼ਲ ਮੀਡੀਆ ਤੇ, ਕਿਉਂਕਿ ਇੱਕ ਜਿਹੜਾ ਕਰਾਓਕੇ ਤੇ ਗਾਣਾ ਔਰ ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗਾਉਂਦੇ ਜੇ, ਕਿੰਨਾ ਕੁ ਸੋਸ਼ਲ ਮੀਡੀਆ ਨੂੰ ਤੁਸੀਂ ਚੰਗਾ ਸਮਝਦੇ ਜੇ? ਕਿਉਂਕਿ ਜਿਹੜੀ ਚੀਜ਼ ਬਣਦੀ ਹੈ, ਬਣਦੀ ਤਾਂ ਵੈਸੇ ਫਾਇਦੇ ਵਾਸਤੇ ਆ, ਅਸੀਂ ਉਹਨੂੰ ਨੈਗੇਟਿਵ ਕਿਸੇ ਹੋਰ ਤਰੀਕੇ ਨਾਲ ਲੈ ਜਾਈਏ ਤਾਂ ਉਹ ਵੱਖਰੀ ਗੱਲ ਹੈ। ਲੇਕਿਨ ਹਜੇ ਤੱਕ ਬਹੁਤ ਸਾਰੇ ਲੋਕ ਜਿਹੜੇ ਨੇ, ਚਾਹੇ ਆਪਣੇ ਬਿਜ਼ਨਸ ਨੂੰ ਲੈ ਕੇ, ਚਾਹੇ ਆਪਣੀ ਸਿੰਗਿੰਗ, ਕੁਛ ਵੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ, ਕਿਉਂਕਿ ਕੋਈ ਸਮਾਂ ਹੁੰਦਾ ਸੀ ਕਿ ਅਗਰ ਤੁਸੀਂ ਆਪਣੀ ਮਸ਼ਹੂਰੀ ਕਰਨੀ ਹੈ ਤਾਂ ਟੀਵੀ 'ਤੇ ਉਹਦੇ ਵਾਸਤੇ ਬਹੁਤ ਪੈਸੇ ਲੱਗਦੇ ਸੀ, ਲੇਕਿਨ ਡਿਜੀਟਲ ਯੁੱਗ ਆ ਗਿਆ, ਬਹੁਤ ਕੁਝ ਸਾਨੂੰ ਜਿਹੜਾ ਹੈਗਾ ਫ੍ਰੀ ਦੇ ਵਿੱਚ ਮਿਲ ਰਿਹਾ। ਕੀ ਕਹਿਣਾ ਚਾਹੋਗੇ ਉਹਨਾਂ ਦਰਸ਼ਕਾਂ ਨੂੰ ਵੀ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਯੂਜ਼ ਕਰੋਗੇ?
ਦੇਖੋ, ਸੋਸ਼ਲ ਮੀਡੀਆ ਦਾ ਬਹੁਤ ਫਾਇਦਾ ਹੈ, ਨੁਕਸਾਨ ਘੱਟ ਹੈ, ਫਾਇਦਾ ਤੇ ਬਹੁਤ ਜ਼ਿਆਦਾ ਹੈ, ਲੇਕਿਨ ਠੀਕ ਢੰਗ ਨਾਲ ਕੋਈ ਉਠਾਏ ਤੇ। ਬਾਕੀ ਜਿੱਥੋਂ ਤੱਕ ਕਰਾਓਕੇ ਦਾ ਸੰਬੰਧ ਹੈ, ਕਰਾਓਕੇ ਦੇ ਨਾਲ ਗਾਣਾ ਕਾਫੀ ਮੁਸ਼ਕਿਲ ਹੈ। ਬਹੁਤ ਸਪੀਡ ਨਾਲ ਗਾਣਾ ਪੈਂਦਾ, ਉਸ ਦੇ ਨਾਲ ਚੱਲਣਾ ਪੈਂਦਾ, ਪੂਰਾ ਮਿਊਜ਼ਿਕ ਦੇ ਨਾਲ ਚੱਲਣਾ ਪੈਂਦਾ, ਲਾਈਨ ਦੇ ਨਾਲ, ਜਦ ਕਿ ਲਾਈਵ ਮਿਊਜ਼ਿਕ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ, ਮਿਊਜ਼ਿਕ ਵਾਲੇ ਖੁਦ ਹੀ ਐਡਜਸਟ ਕਰ ਲੈਂਦੇ ਨੇ ਉਸ ਹਿਸਾਬ ਨਾਲ। ਇਹ ਜ਼ਿਆਦਾ ਟਫ ਹੁੰਦਾ। ਸ਼ੁਰੂ ਸ਼ੁਰੂ 'ਚ ਮੁਸ਼ਕਿਲ ਆਈ ਸੀ। ਹੁਣ ਤੇ ਪਹਿਲੇ ਆਪਣੇ ਗਾਣੇ ਵੀ ਸੁਣ ਕੇ ਨਾ ਫੀਲ ਹੁੰਦਾ ਕਿ ਯਾਰ, ਮੈਂ ਇਹ ਗਾਣਾ ਕਿਉਂ ਗਾਇਆ। ਲੇਕਿਨ ਹੁਣ ਥੋੜ੍ਹਾ ਥੋੜ੍ਹਾ ਕੌਨਫੀਡੈਂਸ ਹੋ ਗਿਆ। ਲੇਕਿਨ ਫਿਰ ਵੀ ਅਸੀਂ ਜੇ ਬਾਕੀ ਜਿਹੜੇ ਗਾਉਂਦੇ ਨੇ ਨਾ, ਉਹਨਾਂ ਦਾ ਵੀ 5% ਹੈਗੇ ਆਂ। ਤੁਹਾਨੂੰ ਦੱਸੀਏ, ਬਹੁਤ ਅੱਛੇ ਗਾਇਕ ਹੈਗੇ ਨੇ ਅੰਮ੍ਰਿਤਸਰ 'ਚ, ਬਹੁਤ ਜ਼ਿਆਦਾ ਅੱਛੇ ਗਾਇਕ ਨੇ। ਔਰ ਮੈਂ ਤੁਹਾਡਾ ਇੰਨਾ ਕੁ ਥੈਂਕਫੁਲ ਹਾਂ ਕਿ ਤੁਸੀਂ ਇੰਨੀ ਬਾਰਿਸ਼ ਦੇ ਵਿੱਚ ਮੇਰੇ ਘਰ ਆਏ, ਮੇਰੇ ਕੋਲ ਟਾਈਮ ਖੁਦ ਲਿੱਤਾ, ਔਰ ਮੈਂ ਇੰਨਾ ਕੁ ਖੁਸ਼ ਹਾਂ ਕਿ ਮੈਂ ਤਾਂ ਕੁਛ ਵੀ ਨਹੀਂ ਹੈਗਾ ਤੇ ਤੁਸੀਂ ਇੰਨੇ ਵੱਡੇ ਪੱਤਰਕਾਰ, ਫਿਲਮੀ ਪੱਤਰਕਾਰ ਸਵਿੰਦਰ ਸਵੀ ਜੀ ਮੇਰੇ ਘਰ ਆਏ ਨੇ ਔਰ ਮੈਂ ਤੇ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ।
ਸਰ, ਹੋ ਸਕਦਾ ਕਿ ਬਲੈਸਿੰਗ ਮੇਰੇ ਹਿੱਸੇ ਹੈਗੀਆਂ ਸੀ, ਮੈਂ ਤੁਹਾਡੇ ਕੋਲ ਲੈਣ ਵਾਸਤੇ ਆ ਗਿਆ। ਮੈਂ ਕੋਈ ਸਪੈਸ਼ਲ ਤੁਹਾਡੇ ਨਾਲ ਗੱਲਬਾਤ ਨਹੀਂ ਕਰਨ ਆਇਆ, ਲੇਕਿਨ ਉਸ ਪਰਮਾਤਮਾ ਨੇ ਅਗਰ ਇਹ ਬਲੈਸਿੰਗ ਮੈਨੂੰ ਦੇਣੀ ਆ ਤਾਂ ਕੋਈ ਰੋਕ ਨਹੀਂ ਸਕਦਾ।
ਦੇਖੋ, ਬਲੈਸਿੰਗ, ਦੇਖੋ, ਸਾਡੇ ਬਜ਼ੁਰਗਾਂ ਦੀ, ਵੱਡਿਆਂ ਦੀ ਤਾਂ ਬਲੈਸਿੰਗਸ ਹੀ ਹੁੰਦੀਆਂ, ਹੋਰ ਸਾਡੇ ਕੋਲ ਹੁੰਦਾ ਕੁਛ ਨਹੀਂ, ਬਲੈਸਿੰਗ ਹੀ ਬਲੈਸਿੰਗਸ ਹੁੰਦੀਆਂ। ਸਾਰੇ ਲੋਕ ਬਲੈਸਿੰਗ ਹੀ ਮੰਗਦੇ ਨੇ। ਤੇ ਪਰਮਾਤਮਾ, ਮੈਂ ਤੇ ਇਨਸਾਨ 'ਚ ਰੱਬ ਲੱਭਣਾ, ਤੁਸੀਂ ਤੇ ਮੇਰੇ ਵਾਸਤੇ ਇੱਕ ਰੱਬ ਹੋ ਕੇ ਇੱਥੇ ਆਏ ਹੋ। ਇਨਸਾਨ 'ਚ ਰੱਬ ਹੁੰਦਾ ਹੈ। ਮੈਂ ਸੱਚੀ ਦੱਸਾਂ, ਮੈਂ ਨਾ ਬੜਾ ਇਮੋਸ਼ਨਲ ਜਿਹਾ ਆਦਮੀ ਹਾਂ, ਜਲਦੀ ਭਰ ਜਾਂਦਾ, ਹਰ ਇੱਕ ਨਾਲ ਪਿਆਰ ਦਿਲੋਂ ਕਰਨਾ, ਜ਼ਿਆਦਾ ਹੀ ਕਰਨ ਲੱਗ ਪੈਂਦਾ, ਔਰ ਮੈਨੂੰ ਮਿਲਦਾ ਵੀ ਹੈ, ਮੈਨੂੰ ਮਿਲਦਾ ਵੀ ਹੈ, ਬਹੁਤ ਮਿਲਦਾ ਜੀ। ਮੈਨੂੰ ਇੰਨਾ ਪਿਆਰ ਮਿਲਦਾ ਹੈ ਕਿ ਪੁੱਛੋ ਕੁਛ ਨਾ, ਬਹੁਤ ਪਿਆਰ ਮਿਲਦਾ।
ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਬਹੁਤ ਜ਼ਿਆਦਾ ਇਹਨਾਂ ਨੇ ਮੇਰੀ ਤਾਰੀਫ ਕਰ ਦਿੱਤੀ ਹੈ, ਕਿਉਂਕਿ ਮੈਂ ਇਹਨਾਂ ਕੋਲ ਸਵਾਲ ਵੀ ਇਹੀ ਪੁੱਛਿਆ ਸੀ ਕਿ ਸੋਸ਼ਲ ਮੀਡੀਆ ਨੂੰ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਯੂਜ਼ ਕਰਨਾ ਚਾਹੀਦਾ, ਕਿਉਂਕਿ ਮੈਂ ਵੀ ਸੋਸ਼ਲ ਮੀਡੀਆ 'ਤੇ ਹੀ ਸਾਰਾ ਕੰਮ ਕਰਦਾ ਔਰ ਮੇਰੇ ਖਿਆਲ ਇਹ ਇੰਟਰਵਿਊ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਵੇਖਣੀ ਹੈ, ਯੂਟਿਊਬ, ਇੰਸਟਾਗ੍ਰਾਮ ਔਰ ਫੇਸਬੁੱਕ 'ਤੇ। ਔਰ ਅਗਰ ਚਾਹੇ ਮੈਂ ਫਿਲਮੀ ਪੱਤਰਕਾਰ ਹਾਂ ਤਾਂ ਲੇਕਿਨ ਮੈਂ ਆਪਣੇ ਕੰਮ ਨੂੰ ਲੈ ਕੇ ਹਮੇਸ਼ਾ ਜਿਹੜਾ ਹੈਗਾ ਆਪਣੀ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਨਾ ਅਪਡੇਟ ਰਹਿਣਾ। ਔਰ ਮੈਂ ਸਭ ਨੂੰ ਕਹਾਂਗਾ ਕਿ ਅਗਰ ਤੁਸੀਂ ਆਪਣੇ ਕੰਮ ਨੂੰ ਵੀ ਅੱਗੇ ਵਧਾਉਣਾ ਤਾਂ ਹਮੇਸ਼ਾ ਪੋਜ਼ੀਟਿਵਲੀ ਲੈ ਕੇ ਉਹਨੂੰ ਅੱਗੇ ਵਧੋ ਔਰ ਇਹ ਸੋਸ਼ਲ ਮੀਡੀਆ ਜਿਹੜਾ ਹੈਗਾ ਤੁਹਾਨੂੰ ਬਹੁਤ ਕੁਝ ਦੇਵੇਗਾ। ਔਰ ਭਾਟੀਆ ਸਾਹਿਬ, ਮੈਂ ਚਾਹਾਂਗਾ ਕਿ ਤੁਸੀਂ, ਆਪਾਂ ਜਾਂਦੇ ਜਾਂਦੇ, ਕਿਉਂਕਿ ਟਾਈਮ ਓਨਾ ਕੁ ਹੋ ਗਿਆ, ਲੇਕਿਨ ਹਾਂ, ਕੁਛ ਅਗਰ ਜੋ ਤੁਸੀਂ ਕਹਿਣਾ ਚਾਹੁੰਦੇ।
ਇੱਕ ਸੈਕਿੰਡ।
ਪਲੀਜ਼, ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਮੇਰੀ ਥੋੜ੍ਹੀ ਜਿਹੀ ਵੀ ਆਵਾਜ਼ 'ਚ ਦਮ ਹੈ, ਥੋੜ੍ਹਾ ਜਿਹਾ ਵੀ ਮੈਨੂੰ ਪਿਆਰ ਕਰਦੇ ਹੋ, ਤੇ ਮੇਰਾ ਯੂਟਿਊਬ ਚੈਨਲ ਹੈ VK Bhatia singing, VK Bhatia singing, please ਉਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਹੋਰ ਹੌਸਲਾ ਵਧੇ, ਮੈਂ ਹੋਰ ਅੱਛਾ ਗਾਉਣ ਦੀ ਕੋਸ਼ਿਸ਼ ਕਰਾਂ। ਬਾਕੀ ਪਰਮਾਤਮਾ ਦੀ ਦਇਆ, ਮੈਨੂੰ ਪਿਆਰ ਚਾਹੀਦਾ ਤੁਹਾਡਾ, ਹੋਰ ਕੁਛ।
ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇਹਨਾਂ ਨੇ ਬਹੁਤ ਅੱਛਾ ਗਾਇਆ ਵਾ ਔਰ ਕਹਿੰਦੇ ਨੇ ਕਿ ਹਮੇਸ਼ਾ ਜਿਹੜਾ ਹੈਗਾ ਹੌਸਲਾ ਜਿਹੜਾ ਹੈਗਾ ਉਹ ਦੇਣਾ ਚਾਹੀਦਾ, ਕਿਉਂਕਿ ਮੈਂ ਇੱਕ ਵਾਰੀ ਫਿਰ ਦਰਸ਼ਕਾਂ ਨੂੰ ਇਹ ਰਿਕਵੈਸਟ ਵੀ ਕਰਾਂਗਾ ਕਿ ਇਹ ਲਵਲੀ ਕਪਲ ਹੈ, ਹਾਂ ਠੀਕ ਹੈ, ਆਵਾਜ਼ ਜੋ ਹੈ, ਲੇਕਿਨ ਮੈਂ ਚਾਹਾਂਗਾ ਕਿ ਕੋਈ ਵੀ ਇਸ ਤਰ੍ਹਾਂ ਦਾ ਕਮੈਂਟਸ ਜਿਹੜਾ ਹੈਗਾ ਵਾ ਇਸ ਇੰਟਰਵਿਊ ਦੇ ਵਿੱਚ ਨਾ ਦੇਣਾ ਕਿ ਜਿਸ ਨਾਲ ਇਹਨਾਂ ਦਾ ਦਿਲ ਟੁੱਟੇ। ਔਰ ਅੱਗੋਂ ਹੱਲਾਸ਼ੇਰੀ ਜ਼ਰੂਰ ਤੁਸੀਂ ਕਮੈਂਟਸ ਰਾਹੀਂ ਦੇਣੀ ਹੈ ਕਿ ਕਿਉਂਕਿ 68, 68 ਸਾਲ ਕੋਈ ਥੋੜ੍ਹੀ ਛੋਟੀ ਉਮਰ ਨਹੀਂ ਹੈਗੀ ਔਰ ਉਹਦੇ ਵਿੱਚ ਇਹ ਆਪਣਾ ਮਨੋਰੰਜਨ ਕਰਦੇ ਨੇ, ਕੋਈ ਪ੍ਰੋਫੈਸ਼ਨਲ ਸਿੰਗਰ ਨਹੀਂ ਹੈਗੇ। ਲੇਕਿਨ ਅਸੀਂ ਵੀ ਇਹ ਇੰਟਰਵਿਊ ਇਸੇ ਕਰਕੇ ਹੀ ਕਰਨ ਵਾਸਤੇ ਆਏ ਹਾਂ ਕਿ ਹੋਰ ਵੀ ਬਹੁਤ ਸਾਰੇ ਕਪਲ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਆਪਣੇ ਆਪ ਨੂੰ ਜਿਹੜਾ ਹੈਗਾ ਬਹੁਤ ਸਾਰੇ ਕੁਛ ਘਰ ਦੀਆਂ ਮਜਬੂਰੀਆਂ ਕਰਕੇ, ਘਰ ਦੀਆਂ ਪ੍ਰੋਬਲਮ ਕਰਕੇ ਜਿਹੜੇ ਹੈਗੇ ਆ ਡਿਪਰੈਸ਼ਨ ਵਿੱਚ ਵੀ ਆ ਜਾਂਦੇ ਨੇ। ਔਰ ਮੇਰਾ ਇਹ ਇੰਟਰਵਿਊ ਕਰਨ ਦਾ ਮਕਸਦ ਸਿਰਫ ਇਹੀ ਹੈ ਕਿ ਇਹਨਾਂ ਵਰਗੇ ਕਪਲ ਹੋਰ ਵੀ ਨੇ, ਉਹਨਾਂ ਨੂੰ ਵੀ ਇਹ ਵਾਲੀ ਇੰਟਰਵਿਊ ਵੇਖ ਕੇ ਇੱਕ ਹੌਸਲਾ ਮਿਲੇ, ਮਨੋਬਲ ਉਹਨਾਂ ਦਾ ਵੀ ਵਧੇ। ਉਹ ਮਿਊਜ਼ਿਕ ਦੇ ਵਿੱਚ ਪੈਣ ਚਾਹੇ ਨਾ ਪੈਣ, ਲੇਕਿਨ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਬਿਜ਼ੀ ਰੱਖਣ ਚਾਹੇ, ਕਿਉਂਕਿ ਇਹ ਵਾਲੀ ਜਿਹੜੀ ਉਮਰ ਹੁੰਦੀ ਹੈ ਬੜੀ ਸੰਭਾਲਣ ਦੀ ਵੀ ਹੁੰਦੀ ਹੈ। ਕਹਿੰਦੇ ਜਿਸ ਤਰ੍ਹਾਂ ਅਸੀਂ ਬੱਚੇ ਨੂੰ ਸੰਭਾਲਦੇ ਹਾਂ, ਇਸ ਤਰ੍ਹਾਂ ਇਹ ਵਾਲੀ ਜਿਹੜੀ ਉਮਰ ਹੈਗੀ ਆ ਸੰਭਾਲਣ ਦੀ ਹੈਗੀ ਹੈ। ਤਾਂ ਇਸੇ ਤਰ੍ਹਾਂ ਅਸੀਂ ਹੋਰ ਵੀ ਤੁਹਾਨੂੰ ਕਿਸੇ ਸ਼ਖਸੀਅਤ ਨਾਲ ਮਿਲਾਉਣ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, ਅੰਮ੍ਰਿਤਸਰ।